ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਕੱਦੂ ਦਾ ਪਨੀਰ। ਤੇ ਇੱਥੇ ਮੈਂ ਦੋ ਕੱਦੂ ਲੈ ਲਏ ਸੀ ਤੇ ਕੱਦੂਆਂ ਨੂੰ ਆਪਾਂ ਧੋ ਲਿਆ ਆ ਤੇ ਕੱਦੂਆਂ ਨੂੰ ਆਪਾਂ ਹੁਣ ਛਿੱਲ ਲਵਾਂਗੇ। ਕੱਦੂਆਂ ਨੂੰ ਆਪਾਂ ਛਿੱਲ ਲਿਆ, ਕੱਦੂਆਂ ਨੂੰ ਆਪਾਂ ਛਿੱਲ ਕੇ ਧੋ ਲਿਆ ਤੇ ਹੁਣ ਆਪਾਂ ਕੱਦੂਆਂ ਨੂੰ ਕੱਟ ਲਵਾਂਗੇ। ਕੱਦੂ ਨੂੰ ਅਸੀਂ ਕੱਟ ਲਿਆ, ਕੱਟ ਕੇ ਮੈਂ ਇੱਕ ਵਾਰੀ ਕੱਦੂ ਨੂੰ ਫੇਰ ਧੋ ਲਿਆ ਸੀ ਤੇ ਹੁਣ ਆਪਾਂ ਪਾਵਾਂਗੇ ਮਿਕਸੀ ਜੱਗ ਵਿੱਚ। ਕੱਦੂਆਂ ਨੂੰ ਆਪਾਂ ਗ੍ਰਾਈਂਡ ਕਰ ਲਿਆ ਸੀ। ਕੱਦੂਆਂ ਨੂੰ ਆਪਾਂ ਹੁਣ ਇੱਕ ਬੋਲ ਵਿੱਚ ਕੱਢ ਲਵਾਂਗੇ। ਜਿਹੜੇ ਬਾਕੀ ਦੇ ਕੱਦੂ ਸੀ ਆਪਾਂ ਉਹਨਾਂ ਨੂੰ ਫੇਰ ਦੁਬਾਰੇ ਪਾ ਦੇਵਾਂਗੇ। ਇੱਕ ਕੌਲੀ ਮੈਂ ਦਾਲ ਧੋਤੀ ਮੂੰਗੀ ਦਾਲ ਲਈ ਸੀ ਤੇ ਇਹਨੂੰ ਮੈਂ ਦੋ ਘੰਟੇ ਭਿਓ ਛੱਡਿਆ ਸੀ ਤੇ ਹੁਣ ਆਪਾਂ ਦਾਲ ਨੂੰ ਵੀ ਇਹਦੇ ਵਿੱਚ ਪਾ ਕੇ ਗ੍ਰਾਈਂਡ ਕਰ ਲਵਾਂਗੇ। ਬਾਕੀ ਦਾ ਬੈਟਰ ਵੀ ਆਪਾਂ ਗ੍ਰਾਈਂਡ ਕਰ ਲਿਆ ਸੀ ਦਾਲ ਪਾ ਕੇ ਤੇ ਇਹ ਵੀ ਆਪਾਂ ਬੋਲ ਦੇ ਵਿੱਚ ਕੱਢ ਦੇਵਾਂਗੇ। ਸਾਰਾ ਬੈਟਰ ਮੈਂ ਬੋਲ ਦੇ ਵਿੱਚ ਪਾ ਲਿਆ ਸੀ ਤੇ ਇਹ ਅੱਧਾ ਚਮਚਾ ਨਮਕ ਪਾ ਦੇਵਾਂਗੇ। ਚਮਚੇ ਦਾ ਚੌਥਾ ਹਿੱਸਾ ਬੇਕਿੰਗ ਪਾਊਡਰ ਪਾ ਦੇਵਾਂਗੇ ਆਪਾਂ। ਤੇ ਇੱਥੇ ਮੈਂ ਦਹੀਂ ਲਿਆ ਸੀ, ਦੋ ਤਿੰਨ ਚਮਚੇ ਆਪਾਂ ਦਹੀਂ ਪਾ ਦੇਵਾਂਗੇ। ਚਾਰ ਚਮਚੇ ਮੈਂ ਦਹੀਂ ਪਾਤਾ ਸੀ। ਦਹੀਂ ਪਾ ਕੇ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਚੰਗੀ ਤਰ੍ਹਾਂ ਆਪਾਂ ਬੈਟਰ ਨੂੰ ਮਿਕਸ ਕਰ ਦੇਵਾਂਗੇ। ਬੈਟਰ ਨੂੰ ਮੈਂ ਮਿਕਸ ਕਰ ਲਿਆ ਸੀ ਤੇ ਬੈਟਰ ਨੂੰ ਆਪਾਂ ਇੱਕ ਸਾਈਡ ਤੇ ਹੁਣ ਰੱਖ ਦੇਵਾਂਗੇ ਮਿਕਸ ਕਰਕੇ। ਤੇ ਇੱਥੇ ਮੈਂ ਇੱਕ ਥਾਲੀ ਲਈ ਸੀ, ਥਾਲੀ ਨੂੰ ਆਪਾਂ ਗਰੀਸ ਕਰ ਲਵਾਂਗੇ। ਰਿਫੈਂਡ, ਘਿਓ, ਤੇਲ ਜੋ ਵੀ ਆਪਾਂ ਲਾਉਣਾ ਹੋਵੇ ਆਪਾਂ ਲਾ ਸਕਦੇ ਹਾਂ ਥਾਲੀ 'ਚ। ਸਾਈਡਾਂ ਨੂੰ ਵੀ ਆਪਾਂ ਸਾਰਿਆਂ ਨੂੰ ਰਿਫੈਂਡ ਲਾ ਦੇਵਾਂਗੇ ਤੇ ਜਿਹੜਾ ਬੈਟਰ ਸੀ ਉਹ ਆਪਾਂ ਥਾਲੀ ਵਿੱਚ ਪਾ ਦੇਵਾਂਗੇ। ਬੈਟਰ ਆਪਾਂ ਥਾਲੀ ਵਿੱਚ ਪਾਤਾ ਤੇ ਥਾਲੀ ਨੂੰ ਆਪਾਂ ਇਸ ਇਸ ਤਰ੍ਹਾਂ ਕਰ ਦੇਵਾਂਗੇ, ਸਾਰਾ ਬੈਟਰ ਸਾਡਾ ਇੱਕੋ ਜਿੱਕਾ ਹੋ ਜਾਏਗਾ। ਹਾਂਜੀ, ਕੜਾਈ ਨੂੰ ਮੈਂ ਪਹਿਲੇ ਪ੍ਰੀ ਹੀਟ ਹੋਣ ਤੇ ਰੱਖ ਦਿੱਤਾ ਸੀ ਦਸ ਮਿੰਟ ਪਹਿਲੇ ਹੀ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਸਟੈਂਡ ਰੱਖ ਦੇਵਾਂਗੇ ਤੇ ਜਿਹੜਾ ਬੈਟਰ ਆਪਾਂ ਤਿਆਰ ਕੀਤਾ ਸੀ ਉਹਨੂੰ ਵਿੱਚ ਰੱਖ ਦੇਵਾਂਗੇ ਤੇ ਬੈਟਰ ਨੂੰ ਆਪਾਂ ਵੀਹ ਮਿੰਟ ਵਾਸਤੇ ਫੇਰ ਦੁਬਾਰੇ ਵੇਖ ਦੇਵਾਂਗੇ ਬੈਟਰ ਨੂੰ। ਵੀਹ ਪੱਚੀ ਮਿੰਟ ਹੋ ਗਏ ਸੀ ਮੈਨੂੰ ਇੰਡਕਸ਼ਨ ਤੇ ਰੱਖੇ ਨੂੰ ਤੇ ਹੁਣ ਆਪਾਂ ਇਹਨੂੰ ਚੈੱਕ ਕਰਕੇ ਵੇਖ ਲੈਨੇ ਆ ਟੂਥਪਿਕ ਨਾਲ।
ਟੂਥਪਿਕ ਸਾਡੀ ਕਲੀਨ ਆ ਤੇ ਇਹ ਸਾਡਾ ਹੁਣ ਕੱਦੂ ਦਾ ਪਨੀਰ ਬਣ ਕੇ ਤਿਆਰ ਆ। ਤੇ ਹੁਣ ਆਪਾਂ ਇਹਦੇ ਤੜਕਾ ਲਾ ਦੇਵਾਂਗੇ। ਠੰਡੇ ਨੂੰ ਠੰਡਾ ਕਰਾਂਗੇ ਹਲੀ ਤੇ ਮਸਾਲੇ ਨੂੰ ਆਪਾਂ ਤੜਕਾ ਲਾਵਾਂਗੇ। ਕੜਾਈ ਰੱਖਾਂਗੇ ਗੈਸ ਤੇ। ਤੇ ਇਹ ਆਪਾਂ ਬਣਾਵਾਂਗੇ ਸ਼ਾਹੀ ਪਨੀਰ। ਤੇ ਇੱਥੇ ਮੈਂ ਦੋ ਪਿਆਜ਼ ਛਿੱਲ ਲਏ ਸੀ, ਦੋ ਟਮਾਟਰ, ਹਰੀਆਂ ਮਿਰਚਾਂ ਚਾਰ, ਅਦਰਕ ਡੇਢ ਕੁ ਇੰਚੀ, ਤੇ ਇੱਥੇ ਮੈਂ ਪਾਵਾਂਗੀ ਲਸਣ। ਤੇ ਇਹਨਾਂ ਨੂੰ ਮੈਂ ਸਾਰਿਆਂ ਨੂੰ ਗ੍ਰਾਈਂਡ ਕਰਕੇ ਫੇਰ ਪਾਵਾਂਗੇ ਆਪਾਂ, ਤੜਕਾ ਲਾਵਾਂਗੇ ਇਹਨਾਂ ਦਾ। ਗੈਸ ਤੇ ਕੜਾਈ ਰੱਖ ਲਈ, ਕੜਾਈ ਦੇ ਵਿੱਚ ਮੈਂ ਤੇਲ ਪਾ ਦੇਵਾਂਗੇ ਸਰੋਂ ਦਾ। ਸਰੋਂ ਦੇ ਤੇਲ 'ਚ ਮੈਂ ਬਣਾਵਾਂਗੀ ਸਬਜ਼ੀ। ਤੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਦੇ ਵਿੱਚ ਆਪਾਂ ਜੀਰੇ ਨੂੰ ਪਾ ਦੇਵਾਂਗੇ, ਨਾਲ ਹੀ ਆਪਾਂ ਇੱਕ ਤੇਜ ਪੱਤਰ ਪਾ ਦੇਵਾਂਗੇ। ਇਹਨਾਂ ਨੂੰ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ ਜੀਰੇ ਨੂੰ। ਨਾਲ ਹੀ ਅਦਰਕ ਤੇ ਲਸਣ ਦੀ ਪੇਸਟ ਪਾ ਦੇਵਾਂਗੇ ਆਪਾਂ। ਇਹਨੂੰ ਚੰਗੀ ਤਰ੍ਹਾਂ ਦੋ ਮਿੰਟ ਵਾਸਤੇ ਇਹਨੂੰ ਭੁੰਨ ਲਵਾਂਗੇ। ਉਸ ਤੋਂ ਬਾਅਦ ਪਿਆਜ਼ ਪਾ ਦਾਂਗੇ ਗ੍ਰਾਈਂਡ ਕੀਤੇ, ਤੇ ਪਿਆਜ਼ਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਪਿਆਜ਼ ਚੰਗੇ ਤਰੀਕੇ ਨਾਲ ਭੁੱਜ ਗਏ ਤੇ ਹੁਣ ਮੈਂ ਟਮਾਟਰਾਂ ਦੀ ਪਿਊਰੀ ਪਾ ਦੇਵਾਂਗੀ। ਤੇ ਚੰਗੀ ਤਰ੍ਹਾਂ ਪਿਆਜ਼ਾਂ ਦੇ ਨਾਲ ਮਿਕਸ ਕਰ ਦੇਵਾਂਗੇ ਵੀ। ਅੱਧਾ ਚਮਕ ਚਮਚਾ ਨਮਕ ਦਾ, ਹਲਦੀ ਪਾਊਡਰ, ਕਾਲੀ ਮਿਰਚ ਪਾਊਡਰ, ਕਸ਼ਮੀਰੀ ਲਾਲ ਮਿਰਚ, ਦੇਗੀ ਮਿਰਚ। ਗਰੇਵੀ ਨੂੰ ਆਪਾਂ ਚੈੱਕ ਕਰ ਲਵਾਂਗੇ ਤੇ ਗਰੇਵੀ ਦੇ ਵਿੱਚ ਆਪਾਂ ਪਾਣੀ ਪਾ ਦੇਵਾਂਗੇ ਹੋਰ। ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾ ਲਵਾਂਗੇ। ਪਨੀਰ ਨੂੰ ਆਪਾਂ ਕੱਟ ਲਵਾਂਗੇ। ਚੌਰਸ ਪੀਸਾਂ ਦੇ ਵਿੱਚ ਆਪਾਂ ਇਹਨੂੰ ਕਟਿੰਗ ਕਰ ਦੇਵਾਂਗੇ। ਤੇ ਪਨੀਰ ਥੋੜਾ ਜਿਹਾ ਹਲੀ ਇਹ ਗਰਮ ਆ ਤੇ ਮੈਂ ਜਲਦੀ 'ਚ ਹੀ ਕੱਟ ਦਿੱਤਾ ਸੀ। ਤੇ ਆ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਕੱਦੂ ਦਾ ਪਨੀਰ ਬਣ ਕੇ ਤਿਆਰ ਹੋਇਆ। ਤੇ ਹੁਣ ਮੈਂ ਸਾਰੇ ਪੀਸ ਇਸ ਤਰ੍ਹਾਂ ਇਸ ਤਰ੍ਹਾਂ ਹੀ ਕੱਢ ਲਵਾਂਗੀ ਬਾਹਰ, ਬੜੇ ਆਸਾਨੀ ਨਾਲ ਨਿਕਲ ਜਾਂਦੇ ਬਾਹਰ। ਤੇ ਹੁਣ ਆਪਾਂ ਇਹਨੂੰ ਸਬਜ਼ੀ ਵਿੱਚ ਪਾ ਦੇਵਾਂਗੇ। ਹੁਣ ਆਪਾਂ ਸਬਜ਼ੀ 'ਚ ਕੱਦੂ ਦਾ ਪਨੀਰ ਪਾ ਦੇਵਾਂਗੇ ਤੇ ਵੇਖੋ ਕਿੰਨਾ ਸੋਹਣਾ ਪਨੀਰ ਬਣ ਕੇ ਤਿਆਰ ਹੋਇਆ।
ਤੇ ਜਿਹੜੇ ਘਰ ਵਿੱਚ ਕੱਦੂ ਨਹੀਂ ਖਾਂਦੇ, ਉਹਨਾਂ ਵਾਸਤੇ ਆਪਾਂ ਕੱਦੂ ਦਾ ਪਨੀਰ ਬਣਾ ਕੇ ਤਿਆਰ ਕਰ ਦਿੱਤਾ, ਤੇ ਕਿ ਉਹਨਾਂ ਨੂੰ ਇਸ ਤਰ੍ਹਾਂ ਪਤਾ ਨਹੀਂ ਚੱਲੇਗਾ ਵੀ ਇਹ ਕੱਦੂ ਦਾ ਪਨੀਰ ਪਾਇਆ ਕਿ ਕਿਹੜਾ ਪਾਇਆ ਸੀ। ਤੇ ਬਹੁਤ ਜ਼ਿਆਦਾ ਸਬਜ਼ੀ ਸਵਾਦ ਬਣਦੀ ਇਹ ਵਾਲੀ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਸਾਡੀ ਬਣ ਗਈ ਤੇ ਮੈਂ ਉੱਪਰੋਂ ਦੀ ਇੱਕ ਚਮਚਾ ਧਨੀਆ ਪਾ ਦੇਵਾਂਗੇ, ਧਨੀਆ ਪਾਊਡਰ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਸਾਡੀ ਸਬਜ਼ੀ ਬਣ ਕੇ ਪਨੀਰ ਦੀ ਤਿਆਰ ਹੋਈ ਆ। ਜਿਹੜੇ ਪਨੀਰ ਨਹੀਂ ਖਾਂਦੇ, ਉਹਨਾਂ ਵਾਸਤੇ ਸਬਜ਼ੀ ਬਹੁਤ ਵਧੀਆ। ਪਨੀਰ ਦੀ ਸਬਜ਼ੀ ਨੂੰ ਆਪਾਂ ਸਰਵ ਕਰ ਲਵਾਂਗੇ। ਕੱਦੂ ਦੇ ਪਨੀਰ ਦੀ Recipe ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।